ਮੇਰਾ ਨਾਮ ਕੈਪਟਨ ਹੈ ਪਿੰਡ ਮੇਰਾ ਸਾਗਰਪੁਰ ਕਨਵਾ ਰੋਡ ਬਟਾਲਾ ਉਹਦਾ ਨਾਮ ਉਹਦਾ ਦਾ ਘਰ ਚੋਂ ਨੁਰਬ ਵੀ ਕਹਿੰਨੇ ਆ ਤੇ ਨਾਮ ਦਾ ਹੈ ਅਮਰਜੀਤ ਸਕੂਲ ਦਾ ਨਾਮ ਅਮਰਜੀਤ ਹੈ ਹਾਂਜੀ ਉਮਰ ਉਹਦੀ ਹੈਗੀ 13 ਸਾਲ ਇਹ ਹੋ ਗਿਆ ਕੋਈ 17 ਤਰੀਕ ਨੂੰ ਸ਼ਾਮ 5:30 6 ਵਜੇ ਦੇ ਵਿੱਚ ਨਹੀਂ ਨਹੀਂ ਕੋਈ ਇਦਾਂ ਦੇ ਕੋਈ ਗੱਲਬਾਤ ਨਹੀਂ ਜਾਂਦਾ ਖੇਡ ਖੁੱਡ ਕੇ ਆ ਜਾਂਦਾ ਰਿਹਾ ਸੀ ਅੱਗੇ ਅੱਜ ਜਾਂਦਾ ਰਿਹਾ ਖੇਡਾ ਫਸਟ ਟਾਈਮ ਜਿਹੜਾ ਮਤਲਬ ਰਾਤ ਬਾਹਰ ਪੜਦਾਈ ਪਰ ਸਕੂਲ ਦੇ ਮਦਦ ਨੂੰ ਨਈ ਮਤਲਬ ਜਵਾਬ ਮਤਲਬ ਦਿੱਤਾ ਗਿਆ ਹੈ। ਉਹਨੇ ਕੱਚੇ ਪੀਲੇ ਦਾ ਅੰਗਰੇਜ਼ੀ ਟੀ-ਸ਼ਰਟ ਪਾਈ ਅੱਧੀ ਮਾਂ ਵਾਲੀ, ਪੈਰੀ ਕੈਂਜੀ ਚੱਪਲ ਨੀਲੇ ਕਲਰ ਦੇ, ਜੀਨ ਦੀ ਪੈਂਟ ਪਾਈ ਹੋਈ ਹੈ। ਹਾਂਜੀ ਮੋਬਾਈਲ ਮੇਰਾ ਹੈਗਾ 783722171। ਮੈਂ ਫਿਰ ਤੋਂ ਰਿਪੀਟ ਕਰਦਾ 783722171। ਲਾਸਟ ਵਾਰੀ ਇਤਨੀ ਫਿਲਾਲ ਮੈਨੂੰ ਬੱਸ ਸਟੈਂਡ ਵਿੱਚ ਕਹਿੰਦੇ ਕਈ ਕਹਿੰਦੇ ਵੇਖਿਆ ਵਾ। ਸਟੇਸ਼ਨ ਤੇ ਕਹਿੰਦੇ ਵੇਖਿਆ ਹੋਇਆ ਵਾ। ਇੱਕ ਪਲੇਂਟ ਵੀ ਕੀਤੀ ਹੋਈ ਹੈ। ਮੈਂ ਇਹ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ ਵੀ ਮੇਰਾ ਬੱਚਾ ਜਲਦ ਤੋਂ ਜਲਦ ਲੈ ਬਹ ਜਾ ਮੇਰਾ ਨਾਮ ਅਨਪ੍ਰੀਤ ਹੈ ਸਾਗਰਪੁਰੇ ਦੇ ਰਹਿਣ ਵਾਲੇ ਆ ਸੀ ਇਹ 17 ਅਕਤੂਬਰ ਦਾ ਗਿਆ ਹੋਇਆ ਭਾਜੀ ਘਰੋਂ ਤੇ ਉਹਦਾ ਨਾਮ ਹੈਗਾ ਜੇ ਅਰਬ ਉਹਦਾਂ ਨੂੰ ਅਮਰਜੀਤ ਕਹਿੰਦੇ ਜੀ ਸਕੂਲ ਦਾ ਨਾਮ ਅਮਰਜੀਤ ਜੀ ਉਹਦਾ ਉਮਰ ਉਹਦੀ 13 ਸਾਲ ਜੀ ਭਾਜੀ ਜਾਣਦਾ ਹੁੰਦਾ ਹੀ ਭਾਜੀ ਪਰ ਖੇਡ ਕੇ ਵਾਪਸ ਆ ਜਾਂਦਾ ਹੁੰਦਾ ਇਹ ਪਹਿਲਾ ਚਾਂਸ ਜਿਹੜਾ ਮੇਰਾ ਬੱਚਾ ਘਰੋਂ ਬਾਹਰ ਗਿਆ ਵਾ ਹਾਂਜੀ ਸਾਰਿਆਂ ਨੂੰ ਪੁੱਛਿਆ ਰਿਸ਼ਤੇਦਾਰ ਵੀ ਖੁੱਦ ਸਾਡੇ ਨਾਲ ਲੱਭਦੇ ਪਏ ਜੀ ਯਾਰਾ ਦੋਸਤ ਉਹਦਾ ਯਾਰ ਦੋਸਤ ਹੈ ਹੀ ਨਹੀਂ ਸੀ ਕੋਈ ਠੀਕ ਹੈ ਨਾ ਉਹ ਕੱਲਾ ਹੀ ਖੇਡਦਾ ਹੁੰਦਾ ਸੀ ਬਸ ਇਹ ਹੀ ਕਹਿਣਾ ਚਾਹਨੀ ਆ ਕਿ ਮੇਰਾ ਬੱਚਾ ਜਲਦ ਤੋਂ ਜਲਦ ਲੱਭ ਕੇ ਮੈਨੂੰ ਦਿੱਤਾ ਜਾਵੇ